ਜਥੇਬੰਦੀਆਂ ਪੱਤਰਕਾਰਾਂ ਦੇ ਹੱਕ 'ਚ ਪਹੁੰਚੀਆਂ ਨੇ, ਇੱਥੋਂ ਤੱਕ ਸਿਆਸੀ ਲੀਡਰ ਪਹੁੰਚੇ ਆ ਜਾਂ ਹੋਰ ਵੀ ਕਈ ਭਾਈਚਾਰਾ ਪੱਤਰਕਾਰਾਂ ਦੇ ਸਮਰਥਨ ਦੇਣ ਲਈ ਪਹੁੰਚਿਆ। ਉੱਥੇ ਹੀ ਹਲਕਾ ਸਾਹਨੇਵਾਲ ਤੋਂ ਪਿੰਡ ਭਾਗਪੁਰ ਤੋਂ ਸਰਪੰਚ ਗਗਨਦੀਪ ਸਿੰਘ ਢਿੱਲੋਂ, ਜੋ ਨਵੇਂ-ਨਵੇਂ ਜ਼ੋਨ ਲੱਖੋਵਾਲ ਤੋਂ ਬਲਾਕ ਸੰਮਤੀ ਮੈਂਬਰ ਬਣੇ ਨੇ, ਪੱਤਰਕਾਰਾਂ ਦੇ ਹੱਕ ਦੇ ਵਿੱਚ ਪਹੁੰਚੇ ਆ। ਗਗਨ ਬਾਈ, ਸਰਪੰਚ ਆ ਜਿਹੜੇ ਪਿੰਡਾਂ ਦੇ ਆ, ਸਾਡੇ ਵੀ ਹੈਗੇ ਆ ਬਹੁਤ, ਹਲਕਾ ਸਾਹਨੇਵਾਲ ਦੇ ਕਈ ਐਸੇ ਸਰਪੰਚ ਹੋਣੇ ਜਿਹੜੇ ਕਹਿੰਦੇ ਯਾਰ ਅਸੀਂ ਕੀ ਲੈਣਾ ਸੋ ਜਾ ਕੇ ਉੱਤੇ। ਤੁਹਾਨੂੰ ਕਿਉਂ ਲੱਗਿਆ ਕਿ ਪੱਤਰਕਾਰਾਂ ਦਾ ਆ ਕੇ ਸਾਥ ਦੇਣਾ ਚਾਹੀਦਾ?
ਚਲੋ ਬਈ, ਆਪਣਾ ਆਪਣਾ ਮਤ ਹੁੰਦਾ। ਦੇਖੋ, ਸਭ ਤੋਂ ਵੱਡੀ ਗੱਲ ਵੀ ਸਾਥ ਕਿਉਂ ਦੇਣਾ ਚਾਹੀਦਾ ਵਾ। ਦੇਖੋ, ਅਸੀਂ ਅੱਜ ਕੱਲ ਮੋਬਾਈਲ ਦਾ ਯੁੱਗ ਹੈ ਜੀ। ਪੱਤਰਕਾਰੀ ਸਮੇਂ ਦੇ ਨਾਲ ਹਰ ਟ੍ਰੈਂਡ ਚੇਂਜ ਹੋ ਜਾਂਦਾ ਵਾ। ਅੱਜ ਕੱਲ ਜਿਹੜੀ ਪੱਤਰਕਾਰੀ ਹੈ, ਉਹ ਜਿਵੇਂ ਕਹ ਲਓ ਆਪਾਂ ਵੀ ਮੋਬਾਈਲ ਤੇ ਸੋਸ਼ਲ ਮੀਡੀਆ ਬਹੁਤ ਸਟਰੋਂਗ ਹੋ ਗਿਆ। ਹਰ ਬੰਦਾ ਸਵੇਰੇ ਰਜਾਈ 'ਚ ਬੈਠਾ ਹੁੰਦਾ ਜਾਂ ਗਰਮੀਆਂ 'ਚ ਏਸੀ 'ਚ ਅੰਦਰ ਬੈਠਾ ਹੁੰਦਾ, ਉਹਨੂੰ ਪੰਜਾਬ ਦੇ ਮੁੱਦਿਆਂ ਨਾਲ ਜਾਂ ਕਿਤੇ ਮਾੜਾ ਚੰਗਾ ਹੁੰਦਾ ਵਾ, ਉਹਨੂੰ ਉਸ ਚੀਜ਼ ਦੇ ਨਾਲ ਉਹਨੂੰ ਕੌਣ ਜੋੜਦਾ? ਉਹਨੂੰ ਤੁਹਾਡਾ ਮਾਈਕ ਤੇ ਤੁਹਾਡਾ ਇਹ ਕੈਮਰਾ ਜੋੜਦਾ। ਤੇ ਇਸ ਕਰਕੇ ਵੀ ਜਦੋਂ ਸਾਡੀਆਂ ਆਵਾਜ਼ਾਂ ਜਾਂ ਸਾਡੀਆਂ ਦਿੱਕਤਾਂ ਜਾਂ ਲੋਕਾਂ ਦੇ ਜਿਹੜੇ ਮੁੱਦੇ ਨੇ, ਲੋਕਾਂ ਦੀਆਂ ਤਰਾਸਦੀਆਂ, ਲੋਕਾਂ ਤੇ ਅਤਿਆਚਾਰ ਜੋ ਹੁੰਦਾ ਵਾ, ਜਦੋਂ ਤੁਹਾਡੇ ਵਰਗੇ ਸੱਜਣ ਇਹ ਕਵਰ ਕਰਦੇ ਆ ਤੇ ਤੁਸੀਂ ਸਾਡੀ ਆਵਾਜ਼ ਹੋ। ਤੇ ਜਦੋਂ ਸਾਡੀ ਆਵਾਜ਼ ਦਾ ਹੀ ਗਲਾ ਘੋਟਣ ਲੱਗ ਗਏ, ਸਾਡੀ ਆਵਾਜ਼ ਨੂੰ ਹੀ ਬੰਦ ਕਰਨ ਲੱਗ ਗਏ, ਤਾਂ ਫਿਰ ਅਸੀਂ ਉਸ ਆਵਾਜ਼ ਨੂੰ ਜੇ ਬੰਦ ਕਰਤਾ, ਗਲਾ ਘੋਟਤਾ, ਤਾਂ ਫਿਰ ਸਾਡਾ ਨਾਸ਼ ਤੈਅ ਵਾ। ਅਸੀਂ ਕਦੇ ਵੀ ਆਪਦਾ ਨਾਸ਼ ਨਹੀਂ ਹੋਣ ਦਿੰਦੇ। ਲੋਕਤੰਤਰ ਦੇ ਵਿੱਚ ਆਵਾਜ਼ ਦਾ ਰਾਈਟ ਟੂ ਫ੍ਰੀ ਜਿਹੜੀ ਸਪੀਚ ਹੈ, ਇਹ ਸਾਡਾ ਇੱਕ ਫੰਡਾਮੈਂਟਲ ਰਾਈਟ ਆ। ਅਸੀਂ ਆਪਦੇ ਫੰਡਾਮੈਂਟਲ ਰਾਈਟ ਦੀ ਮਜ਼ਬੂਤੀ ਲਈ ਅੱਜ ਇੱਥੇ ਆਏ ਆ। ਤੁਹਾਡੇ ਵਰਗੇ ਭੈਣ ਭਰਾਵਾਂ ਦੇ ਚੌਥਾ ਪਿੱਲਰ ਆ ਜਿਹੜਾ, ਉਹਦੀ ਮਜ਼ਬੂਤੀ ਲਈ ਇੱਥੇ ਅੱਜ ਆਏ ਆ।
ਮਨਿੰਦਰਜੀਤ ਸਿੱਧੂ ਲੋਕ ਆਵਾਜ਼ ਟੀਵੀ ਤੋਂ ਨੇ ਜਿਹੜੇ, ਉਹਨਾਂ ਤੇ ਇੱਕ FIR ਦਰਜ ਵੀ ਆ ਔਰ ਉਸ ਤੋਂ ਬਾਅਦ ਉਹਨਾਂ ਦਾ ਫੇਸਬੁੱਕ ਪੇਜ ਵੀ ਬੰਦ ਕਰ ਦਿੱਤਾ ਜਾਂਦਾ ਵਾ। ਮਾਨ ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਪੱਤਰਕਾਰਾਂ ਤੇ, ਇਸ ਤੋਂ ਪਹਿਲਾਂ ਜੇ ਰਤਨਦੀਪ ਧਾਲੀਵਾਲ ਦੀ ਗੱਲ ਹੀ ਕਰੀਏ, ਉਹਨਾਂ ਤੇ ਵੀ ਕਿਤੇ ਨਾ ਕਿਤੇ ਜਿਹੜੀ ਇੱਕ ਬੜੀ ਸ਼ਬਦਾਵਲੀ ਵਰਤੀ ਜਾਂਦੀ ਹੈ, ਕਿਹਾ ਜਾਂਦਾ ਕਿ ਬਾਦਲ ਦਲ ਦੇ ਇਹ ਖਰੀਦੇ ਹੋਏ ਨੇ, ਸ਼ਾਇਦ ਉਹਨਾਂ ਤੋਂ ਬੁਰਕੀ ਵਰਕੀ ਪੈ ਗਈ ਹੋਣੀ ਆ, ਇਸ ਕਰਕੇ ਜਿਹੜਾ ਸਾਰਾ ਕੁਝ ਦਿਖਾਉਂਦੇ ਆ।
ਬਾਈ, ਇਹ ਹੈ ਨਾ ਭੁਲੇਖੇ 'ਚ ਨੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪਿੰਡ ਵਾਲੇ ਆ। ਉਹ ਕਹਿੰਦੇ ਜੇ ਚੰਡੀਗੜ੍ਹ ਢਹਿ ਜੂ, ਪਿੰਡਾਂ ਜੋਗਾਂ ਦਾ ਰਹਿ ਜੂ। ਜੇ ਤੁਸੀਂ ਪੇਜ ਬੰਦ ਕਰ ਦੋਗੇ ਤੇ ਜਿਹੜੇ ਬੰਦੇ ਨੇ ਲੋਕਾਂ ਨੂੰ ਜਾਗਰੂਕ ਕਰਨਾ ਜਾਂ ਸਾਡੇ ਵਰਗੇ ਨੇ ਕੰਮ ਕਾਰ ਕਰਨਾ, ਇਸ ਤਾਂ ਆਪਦੇ ਜਿਵੇਂ ਕਹਿ ਲਾ ਵੀ ਜਿੰਨਾ ਕੁ ਮਹਾਰਾਜ ਨੇ ਬਖਸ਼ੀ ਹੋਈ ਆ, ਆਪਦੀ ਕਿਰਤ ਕਰਕੇ, ਖੇਤੀ ਕਰਕੇ ਰੋਟੀ ਚਟਨੀ ਤਾਂ ਖਾ ਹੀ ਲਵਾਂਗੇ। ਜੇ ਲੋਕਾਂ ਨੂੰ ਸਾਡੇ ਵਰਗੇ ਡਰਾਉਂਦੇ ਆ, ਸਰਪੰਚੀ ਰੱਦ ਕਰ ਦਾਂਗੇ, ਤੁਹਾਡੀ ਆਹ ਰੱਦ ਕਰ ਦਾਂਗੇ, ਪ੍ਰਸ਼ਾਸਨ ਦਾ, ਫੇਰ ਕੀ ਹੋ ਜੂ? ਕਿਤੇ ਜੰਮਦੇ ਸਰਪੰਚ ਬਣੇ ਸੀ ਜਾਂ ਕੁਝ ਹੋਰ ਚੀਜ਼ ਹੈ ਇਹ? ਸੋ ਆਪਾਂ ਇੱਕ ਸਮਾਜਿਕ ਪ੍ਰਾਣੀ ਆ। ਜੇ ਇਹਨਾਂ ਦੇ ਬਹੁਤ ਵੱਡਾ ਵਹਿਮ ਆ, ਇਹਨਾਂ ਨੂੰ ਭਰਮ ਆ ਵੀ ਇਹੋ ਜਿਹੀਆਂ ਆਵਾਜ਼ਾਂ ਬੰਦ ਕਰਕੇ ਪੱਤਰਕਾਰਾਂ ਨੂੰ। ਮੈਂ ਤਾਂ ਇਸ ਚੀਜ਼ ਤੇ ਹੈਰਾਨ ਆ ਵੀ ਦੇਖੋ, ਪਹਿਲਾਂ ਵੀ ਤੁਸੀਂ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਜਾਂ ਕਾਂਗਰਸ ਸਰਕਾਰ ਸੀ, ਸਾਰੇ ਪੱਤਰਕਾਰਾਂ ਨੇ ਆਲੋਚਨਾ ਕੀਤੀ ਹੈ। ਜਿਹੜਾ ਬੰਦਾ ਆਪਦੀ ਆਲੋਚਨਾ ਸਹਿ ਨਹੀਂ ਸਕਦਾ, ਤਾਂ it means ਫਿਰ ਤਾਂ ਉਹ ਲੋਕਤੰਤਰ ਨਹੀਂ, ਉਹ ਇੱਕ ਤਾਨਾਸ਼ਾਹ। ਸੋ ਇਹ ਜਿਹੜਾ ਕੇਜਰੀਵਾਲ ਐਂਡ ਪ੍ਰਾਈਵੇਟ ਕੰਪਨੀ ਆ, ਇਹ ਤਾਨਾਸ਼ਾਹ ਨੇ, ਇਹ ਉਸੇ ਲਾਈਨ ਚੋਂ ਥੱਲੇ ਚੱਲ ਰਹੇ ਨੇ। ਇਹਨਾਂ ਨੂੰ ਬਹੁਤ ਵੱਡਾ ਭਰਮ ਆ ਬਾਈ। ਬੇਸਿਕਲੀ ਇਹਦੇ ਪਿੱਛੇ ਵੱਡਾ ਰੀਜ਼ਨ ਕੀ ਹੈ? ਵੱਡਾ ਰੀਜ਼ਨ ਇਹ ਹੈ ਵੀ ਕੱਲਾ ਹੈਲੀਕਾਪਟਰ ਨਾਲ ਨਹੀਂ, ਮੈਂ ਅੱਗੇ ਵੀ ਆਪਾਂ ਗੱਲ ਕੀਤੀ ਆ ਵੀ ਇਹ ਇੱਕ ਸਵਾਲ ਆ, ਇਹਦੇ ਨਾਲ ਗਾਂਹ ਇੰਟਰਕਨੈਕਟਡ 100 ਸਵਾਲ ਨੇ। ਇਹਨਾਂ ਨੂੰ ਇਹ ਹੈ ਵੀ ਜਿਹੜਾ ਮੇਜਰ ਸਵਾਲ ਆ ਵੀ ਇਹ ਤੋਂ ਬਾਅਦ ਚ ਬਹੁਤ ਸਵਾਲ ਉੱਠਣੇ ਆ, ਬਸ ਇਹ ਮੇਜਰ ਸਵਾਲ ਦਾ ਵੀ ਇਹਨੂੰ ਬੰਦ ਕਰ ਦੇ ਤਾਂ ਕਿ ਗਾਹਾਂ ਕੋਈ ਉੱਠਣ ਨਾ। ਪਰ ਇਹਨਾਂ ਨੇ ਆਪਣੀ ਕਬਰ ਪੁੱਟ ਲਈ ਆ।
ਉਸ ਕਬਰ ਦੇ ਵਿੱਚ ਇਹੀ ਇਹ ਜਿਹੜੇ ਹੈਗੇ ਨੇ ਇਹ ਵਿੱਚ ਪਾ ਕੇ ਤੇ ਲੋਕ ਉਹਦਾ ਅਖੀਰਲਾ ਜਿਹੜਾ ਕਿੱਲ ਆ ਉਹ ਇਸ ਤਬੂਤ ਵਿੱਚ ਲੋਕ 2027 ਚ ਕੱਢਣਗੇ।
ਆਪ ਆਗੂ ਆ ਜਾਂ ਆਪ ਵਰਕਰਾਂ ਦੀ ਗੱਲ ਕਰੀਏ, ਉਹ ਵੀ ਜਦੋਂ ਪਿੰਡਾਂ ਦੇ ਵਿੱਚ ਵਿਚਰਦੇ ਆ, ਉਹਨਾਂ ਦੀ ਤਾਂ ਮੂੰਹੋਂ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ, ਕਹਿੰਦੇ ਵਿਰੋਧ ਕਰਨ ਵਾਲੇ ਕਰੀ ਜਾਣਗੇ, ਵਿਰੋਧ ਕਰਨ ਵਾਲੇ ਸਿਰਫ ਅਕਾਲੀ ਜਾਂ ਕਾਂਗਰਸੀ ਆ, ਉਹਨਾਂ ਦੇ ਛੱਡੇ ਹੋਏ ਬੰਦੇ ਜਾਂ ਵਿਰੋਧ ਕਰਦੇ ਆ, 2027 ਦੇ ਵਿੱਚ ਫਿਰ ਤੋਂ ਦੁਬਾਰਾ ਸਰਕਾਰ ਰਿਪੀਟ ਹੋਵੇ।
ਚਲੋ ਮੰਨ ਕੇ ਚਲੋ 2027 ਦੇ ਵਿੱਚ ਫੋਰ ਐਗਜ਼ਾਮਪਲ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸੰਬੰਧਿਤ ਹਾਂ, ਸੱਚੇ ਪਾਤਸ਼ਾਹ ਕਿਰਪਾ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਾਵੇ, ਉਦੋਂ ਵੀ ਸਰਕਾਰ ਦੇ ਦੌਰਾਨ ਕਈ ਵਾਰ ਕੋਈ ਫੈਸਲੇ ਹੁੰਦੇ ਆ ਵੀ ਲੋਕਾਂ ਦੇ ਪੱਖ 'ਚ ਹੁੰਦੇ ਆ, ਕਈ ਲੋਕਾਂ ਦੇ ਉਹ ਫੈਸਲੇ ਨਹੀਂ ਪੱਖ ਲੋਕ ਸਮਝਦੇ। ਮੰਨ ਕੇ ਚਲੋ ਵੀ ਅਸੀਂ ਵੀ ਸਰਕਾਰਾਂ ਪਹਿਲਾਂ ਹੰਢਾਈਆਂ ਨੇ ਤੇ ਉਹ ਸਰਕਾਰ ਦੇ ਵਿੱਚ ਜੇ ਕੋਈ ਇਹੋ ਜਿਹਾ ਫੈਸਲਾ ਆਉਂਦਾ ਜਿਹੜਾ ਲੋਕ ਦੇ ਪੱਖ ਨਹੀਂ, ਇਹਦਾ ਮਤਲਬ ਇਹ ਤਾਂ ਨਹੀਂ ਕਿ ਅਸੀਂ ਪੱਤਰਕਾਰਾਂ ਤੇ ਪਰਚਾ ਦਰਜ ਕਰੀਏ, ਇਹਦਾ ਮਤਲਬ ਇਹ ਤਾਂ ਨਹੀਂ ਵੀ ਪ੍ਰੈਸਾਂ ਨੂੰ ਜਿੰਦੇ ਲਾ ਦਈਏ ਪੰਜਾਬ ਕੇਸਰੀ ਵਰਗਿਆਂ ਦੇ, ਹਨਾ। ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ ਪੁੱਛਣ ਦਾ ਰਾਈਟ ਟੂ ਜਿਹੜੀ RTI ਆ ਵੀ ਉਹ ਬੰਦ ਕਰ ਦਈਏ, ਹਨਾ। ਅਸੀਂ ਕੋਸ਼ਿਸ਼ ਕਰਿਆ ਕਰਾਂਗੇ, ਸਾਡੇ ਵਰਗੇ ਖੈਰ ਵਰਕਰ ਨੇ ਵੀ ਮੰਨ ਕੇ ਸਾਡੀ ਲੀਡਰਸ਼ਿਪ ਜਾਂ ਕੋਈ ਪਾਰਟੀ ਕੋਈ ਗਲਤ ਕੰਮ ਇਨ ਦਾ ਸੈਂਸ ਵੀ ਜੇ ਆਪਦੇ ਔਰ ਪਾਰਟੀ ਨੇ ਚੰਗਾ ਕੀਤਾ ਪਰ ਲੋਕਾਂ 'ਚ ਉਹਦਾ ਮੈਸੇਜ ਗਲਤ ਚੱਲ ਗਿਆ ਜਾਂ ਉਹਦਾ ਰਿਜ਼ਲਟ ਗਲਤ ਆਉਣਾ ਵਾ, ਤਾਂ ਅਸੀਂ ਐਜ਼ ਅ ਵਰਕਰ ਆਪਦੀ ਪਾਰਟੀ ਨੂੰ ਰਿਪੋਰਟ ਕਰਿਆ ਕਰਾਂਗੇ ਵੀ ਦੇਖੋ ਜੀ ਇਹ ਚੀਜ਼ ਲੋਕਾਂ ਦੇ ਖਿਲਾਫ ਆ। ਉਹ ਇਹੀ ਇੱਕ ਵਰਕਰ ਦਾ ਫਰਜ਼ ਆ ਜਾਂ ਲੀਡਰਾਂ ਦਾ ਵਰਕਰ ਦੀ ਗੱਲ ਸੁਣਨਾ ਫਰਜ਼ ਆ, ਕਿਉਂਕਿ ਲੀਡਰ ਲੋਕਾਂ ਨਾਲ ਆ, ਲੋਕ ਲੀਡਰਾਂ ਨਾਲ ਆ, ਲੋਕਾਂ ਨੂੰ ਅਗਵਾਈ ਕਰਨ ਵਾਲਾ ਬੰਦਾ ਵੀ ਚਾਹੀਦਾ ਵਾ। ਸੋ ਇਸ ਕਰਕੇ ਇਹ ਮੈਂ ਕਹਿੰਦਾ ਬਾਈ ਜੀ ਇਹਨਾਂ ਦਾ ਉਹ ਮਾੜਾ ਟਾਈਮ ਸ਼ੁਰੂ ਹੋ ਗਿਆ ਵੀ ਇਹ ਤੁਸੀਂ ਦੇਖਿਓ ਸੀ ਹੁਣ ਜਿਵੇਂ ਰਾਜਾ ਸਾਹਿਬ ਵਾਲਾ ਇਹ ਹੈਗਾ ਵਾ, ਕਿੰਨੇ ਲੋਕਾਂ ਦੀ ਆਸਥਾ ਨੇ ਦੁਆਬੇ ਚੋਂ ਲੋਕ ਚੁੱਪ ਨੇ ਹਜੇ, ਕਿਉਂਕਿ ਜਿਹੜਾ ਲੋਕਾਂ ਕੋਲ ਇੱਕ ਵੱਡਾ ਹਥਿਆਰ ਵੋਟ ਦਾ ਅਧਿਕਾਰ ਆ। ਇਸੇ ਵੋਟ ਨੇ ਇਸੇ ਸਰਕਾਰ ਨੂੰ ਜਦੋਂ ਜਿੱਤੇ ਸੀਗੇ ਤਾਂ ਲੋਕਾਂ ਨੇ ਫੁੱਲ ਸਿੱਟੇ ਸੀਗੇ, ਤਾਂ ਹੁਣ ਉਹ ਫੁੱਲ ਪੱਥਰਾਂ ਵਾਂਗੂ ਇਹਨਾਂ ਸਿਰ ਤੇ ਵੱਜਣਗੇ 2027 ਦੇ ਰਿਜ਼ਲਟ ਦੇ ਵਿੱਚ ਇਹ।
ਜੀ ਗਗਨਦੀਪ ਜੀ, ਜ਼ਿਆਦਾਤਰ ਦੇਖਿਆ ਕਿ ਮਾਨ ਸਾਹਿਬ ਦਾ ਇਹੀ ਗੱਲ ਆ ਕਹਿੰਦੇ, ਜਾਂ ਮਾਨ ਸਾਹਿਬ ਹੋ ਗਏ ਜਾਂ ਪੰਜਾਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਉਹਨਾਂ ਦੀ ਗੱਲ ਕਰ ਲਈ, ਉਹਨਾਂ ਦਾ ਇਹੀ ਕਹਿਣਾ ਹੁੰਦਾ ਵਾ, ਕਹਿੰਦੇ ਅਸੀਂ ਲਗਾਤਾਰ ਆਮ ਘਰਾਂ ਦੇ ਮੁੰਡੇ ਆ, ਲਗਾਤਾਰ ਜਿਹੜਾ ਅਸੀਂ ਕੰਮ ਵੀ ਦੜਾ ਦੜ ਕਰ ਰਹੇ ਆ, 50 ਤੋਂ 65,000 ਤੱਕ ਨੌਕਰੀਆਂ ਦਿੱਤੀਆਂ, ਜਗ੍ਹਾ ਜਗ੍ਹਾ ਕਲੀਨਿਕ ਖੋਲ੍ਹੇ ਜਾ ਰਹੇ ਆ, ਸੇਵਾ ਕੇਂਦਰ ਖੋਲ੍ਹੇ ਜਾ ਰਹੇ ਆ। ਇਸ ਤੋਂ ਬਾਅਦ ਜਿਹੜਾ ਕਹਿੰਦੇ ਕੱਲ ਰਾਤ ਵੀ ਇੱਕ ਜਿਹੜਾ 10 ਲੱਖ ਦਾ ਇਹਨਾਂ ਨੇ ਕਾਰਡ ਜਿਹੜਾ ਅਪਲਾਈ ਕੀਤਾ ਵਾ ਵੀ 10 ਜਿਹਨਾਂ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਮੁਫਤ ਇਲਾਜ ਵੀ ਕੀਤਾ ਜਾਵੇਗਾ, ਇੱਕ 10 ਲੱਖ ਦਾ ਜਿਹੜਾ ਕਾਰਡ ਦੀ ਰਾਤ ਦੀ ਮੁਫਤ ਯੋਜਨਾ ਜਿਹੜਾ ਸ਼ੁਰੂ ਕੀਤਾ, ਉਸ ਨੂੰ ਕਿਵੇਂ ਦੇਖਦੇ ਹੋ?
ਬਈ ਇਹ ਸਿਰਫ ਨਾ ਇੱਕ ਜਿਹੜੀ ਸਰਕਾਰ ਆ ਇਹ ਅੰਕੜਿਆਂ ਦੇ ਆਧਾਰ ਤੇ ਸਰਕਾਰਾਂ ਕਰਦੀ, ਉਹ ਵੀ ਗਲਤ ਅੰਕੜੇ।
ਜੀ।
ਸਰਕਾਰਾਂ ਅੰਕੜੇ ਪੇਸ਼ ਕਰਦੀਆਂ ਨੇ, ਉਹ ਕਿਸੇ ਫੈਕਟ ਐਂਡ ਫਿਗਰ ਨੂੰ, ਕਿਸੇ ਚੀਜ਼ ਨੂੰ ਕੰਸੀਡਰ ਕਰਕੇ ਪੇਸ਼ ਕਰਦੀਆਂ ਨੇ। ਇਹਨਾਂ ਕੋਲ ਅੰਕੜੇ ਹੁੰਦੇ ਇਕੱਲੇ ਸੋਸ਼ਲ ਮੀਡੀਆ ਤੇ। ਜਿਵੇਂ ਤੁਸੀਂ ਆਪਣੇ ਏਰੀਆ ਦੀ ਗੱਲ ਕਰਦੇ ਹੋ ਵੀ ਆਪਣੇ ਏਰੀਆ ਮੈਨੂੰ ਦੱਸ ਦਿਓ ਕਿਹੜਾ ਵਿਕਾਸ ਹੋਇਆ ਜੀ, ਪਿੰਡਾਂ ਜਾ ਕੇ ਕਹਿ ਦੇਣਗੇ ਜੀ ਆਹ ਕਰਤਾ, ਉਹ ਕਰਤਾ, ਉਹ ਕਰਤਾ। ਤੁਸੀਂ ਕੈਮਰਾ ਲੈ ਕੇ ਦੇਖ ਲਿਓ, ਉਹਨੂੰ ਪੁੱਛੋ ਵੀ ਕੀ ਕੀਤਾ, ਉਹ ਜੀ ਸਕੂਲ ਖੋਲ੍ਹਤੇ। ਪਹਿਲਾਂ ਕਿਤੇ ਆਪਣੇ ਸਕੂਲ ਨਹੀਂ ਸੀ, ਤੁਸੀਂ ਪੜ੍ਹ ਗਏ ਉਹੀ ਪਿੰਡਾਂ ਸਕੂਲ ਚੋਂ ਪੜ੍ਹ ਕੇ ਗਏ ਹੋ। ਉਹ ਜੀ ਹਸਪਤਾਲ ਖੋਲ੍ਹਤੇ, ਕਿਹੜੇ ਪਹਿਲਾਂ ਕਿ ਡਿਸਪੈਂਸਰੀ ਸੀ ਜਾਂ ਆਪਣੇ ਏਰੀਏ ਦੇ ਕਿੰਨੇ ਕੁ ਮੁਹੱਲਾ ਕਲੀਨਿਕ ਆ ਜੀ, ਕਿੱਥੇ ਚੱਲਦੇ ਨੇ ਇਹ? ਸੋ ਇਹ ਸਿਰਫ ਬਸ ਇਹੀ ਹੈ ਵੀ ਜਿਹੜਾ ਅਸੀਂ ਬੋਲਤਾ ਉਹ ਚਲਾ ਦਿਓ, ਤੇ ਜੇ ਤੁਹਾਡੇ ਵਰਗੇ ਸੱਜਣ ਨਹੀਂ ਚਲਾਉਂਦੇ ਉਹ ਤੇ ਪਰਚਾ ਦਰਜ ਕਰ ਦਿਓ। ਤਾਂ ਇਸ ਕਰਕੇ ਵੀ ਜਿਹੜਾ ਇੱਥੇ ਬੈਠਾ ਵਾ, ਇੱਥੋਂ 50 ਕਿਲੋਮੀਟਰ ਤੇ ਬੈਠਾ ਵਾ, ਉਹਦੇ ਕੋਲ ਇਹੀ ਮੈਸੇਜ ਆਵੇ ਵੀ ਹਾਂ ਸਰਕਾਰ ਕੰਮ ਕਰ ਰਹੀ ਹੈ, ਵੀ ਜੇ ਉੱਥੇ ਹੋ ਗਿਆ ਤਾਂ ਮੇਰੇ ਵੀ ਹੋ ਜੂ। ਇਹ ਲੋਕਾਂ ਨੂੰ ਇੱਕ ਭਰਮ ਚ ਪਾਉਂਦੇ ਨੇ। ਸੋ ਉਹ ਭਰਮ ਜਿਹੜਾ ਇਹਨਾਂ ਦਾ ਉਹ ਖਤਮ ਹੋ ਗਿਆ।
ਜਿਹੜੇ ਦਾ ਪਰਚਿਆਂ ਨੂੰ ਕਿਵੇਂ ਦੇਖਦੇ ਆ, ਜਿਹੜੇ ਪੱਤਰਕਾਰਾਂ ਦੇ ਉੱਤੇ ਪਰਚੇ ਹੋਏ ਆ? ਕੀ ਲੱਗਦਾ ਕਿ ਇੱਥੇ ਜਿਹੜਾ ਇਕੱਠ, ਸਭ ਤੋਂ ਪਹਿਲਾਂ ਇਕੱਠ ਕਿਵੇਂ ਦਾ ਦੇਖਦੇ ਹੋ, ਜਿਹੜਾ ਲੋਕਾਂ ਦਾ ਇਕੱਠ ਹੁੰਗਾਰਾ ਸੀ?
ਬਾਈ, ਇਹ ਤਾਂ ਤੁਹਾਡਾ ਕੈਮਰਾ ਦੱਸਦਾ ਵਾ। ਆਪਾਂ ਕਿੱਥੋਂ ਆਏ? ਸਾਹਨੇਵਾਲ ਤੋਂ ਆਏ, ਬਠਿੰਡੇ। ਸਵੇਰ ਦੇ ਆਪਾਂ ਚੱਲੇ ਸੀਗੇ, ਆਪਾਂ 7, 7:30 ਆਪਾਂ ਚੱਲ ਪਏ ਸੀਗੇ ਜੀ, ਹਨਾ। ਆਪਾਂ ਨਾਲ ਸਾਰੇ ਆਪਣੇ ਸੱਜਣ ਮਿੱਤਰ, ਸਾਰੇ ਆਪਣੇ ਭਰਾ ਨਾਲ ਆਏ ਨੇ। ਇਹ ਕਿਉਂ ਆਏ ਨੇ? ਇਹ ਜੇ ਇਹ ਸੋਚ ਪਸੰਦ ਦੇ ਮਿੱਤਰ ਸੱਜਣ ਨੇ, ਇਹ ਤਾਂ ਆਏ ਨੇ ਨਾ। ਜੇ ਇਹ ਚੀਜ਼ ਨੂੰ ਗਲਤ ਕਹਿੰਦੇ, ਪੜ੍ਹੇ ਲਿਖੇ ਮੁੰਡੇ ਨੇ, ਸਾਡੇ ਨਾਲ ਯੂਨੀਵਰਸਿਟੀ ਪੜ੍ਹਦੇ ਨੇ, ਹਨਾ, ਇਹ ਤਾਂ ਆਏ ਨੇ ਯਾਰ ਚੀਜ਼ ਗਲਤ ਹੈ ਇਹ। ਸੋ ਇਹ ਤਾਂ ਬੱਚੇ ਬੱਚੇ ਨੂੰ ਪਤਾ ਵੀ ਇਹ ਚੀਜ਼ ਗਲਤ ਹੈ ਇਹ ਵੀ। ਇਸ ਕਰਕੇ ਇਹਨਾਂ ਸਰਕਾਰਾਂ ਨੂੰ, ਹਾਕਮਾਂ ਨੂੰ ਪਤਾ ਨਹੀਂ ਕਿਉਂ ਨਹੀਂ ਪਤਾ ਲੱਗ ਰਿਹਾ ਵੀ ਇਹ ਗਲਤ ਆ। ਪਰ ਬਾਈ ਜਦੋਂ ਕਹਿੰਦੇ ਰੱਬ ਆਪ ਹੀ ਕਹਿੰਦੇ ਹੁੰਦੇ ਆ ਵੀ ਰੱਬ ਜਦੋਂ ਨਾ ਘਸੁੰਨ ਮਾਰਦਾ, ਨਾ ਆਹ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹ ਸਟੇਜਾਂ ਤੇ ਹੀ ਹਾਕਮ ਤੇ ਕਹਿੰਦੀ ਹੁੰਦੀ ਆ। ਸੋ ਇਹਨਾਂ ਦੀ ਮੱਤ ਵੱਜ ਚੁੱਕੀ ਆ। ਪਰ ਇਹ ਪਰਚੇ ਸਾਡੇ ਪੱਤਰਕਾਰਾਂ ਭਰਾਵਾਂ ਲਈ ਜਾਂ ਲੋਕਾਂ ਲਈ ਕੋਈ ਵੱਡੀ ਚੀਜ਼ ਨਹੀਂ ਹੈਗੀ। ਪਰਚਾ ਹੋ ਜੂ, ਜੇਲ੍ਹ ਹੋ ਜੂ, 2-4 ਸਾਲ ਜਾਂ ਕੁਝ ਮਹੀਨੇ ਤੁਸੀਂ ਲੋਕ ਉਹ ਬੰਦੇ ਦੇ ਖਰਾਬ ਕਰ ਦੋਗੇ, ਉਹ ਬਾਹਰ ਆ ਜਾਊਗਾ। ਪਰ ਜਿਹੜਾ ਤੁਸੀਂ ਇਨ ਬਿਟਵੀਨ ਐਜਾ ਕਰਕੇ ਇੱਕ ਸਮਾਜਿਕ ਤੌਰ ਤੇ, ਇੱਕ ਇਨਸਾਨੀਅਤ ਤੌਰ ਤੇ ਤੁਸੀਂ ਜਿਹੜਾ ਕੰਡੇ ਤੁਸੀਂ ਬੀਜ ਲਏ, ਹਨਾ, ਤੇ ਤੁਸੀਂ ਜਿਹੜਾ ਪਾਪ ਕਮਾ ਲਿਆ, ਉਹਦਾ ਬਾਈ ਲੇਖਾ ਜੋਖਾ ਇਸੇ ਸਰੀਰ 'ਚ, ਇਸੇ ਜਾਮੇ 'ਚ ਹੰਢਾ ਕੇ ਜਾਣਾ ਪੈਣਾ ਵਾ। ਚਾਹੇ ਇੱਥੇ ਔਰੰਗਜ਼ੇਬ ਵਰਗੇ ਐਂਡ ਦੇ ਵਿੱਚ ਆਪਦੀ ਮੁਕਤੀ ਨੂੰ ਤਰਸਦੇ ਸੀਗੇ ਵੀ ਸਾਡੀ ਮੁਕਤੀ ਹੋ ਜਵੇ, ਪਰ ਛੇਤੀ ਮੁਕਤੀ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਜਿਹੜਾ ਕੰਮ ਕਰਨਾ ਚੰਗੇ ਕਰੋ, ਜਿਹੜਾ ਕਿ ਹਾਂ ਜੇ ਕਿਤੇ ਪੱਤਰਕਾਰ ਗਲਤ ਆ, ਤੁਸੀਂ ਗਲਤ ਕਰ ਦਿਓ, ਪਰ ਉਹਨਾਂ ਦਾ ਸਵਾਲ ਇਹ ਪੁੱਛਿਆ ਵੀ ਮਹਾਰਾਜ ਇਹ ਤਾਂ ਖਰਚਾ ਕਿੰਨਾ, ਇਹ ਤਾਂ ਨਹੀਂ ਪੁੱਛਿਆ ਵੀ ਹੈਲੀਕਾਪਟਰ ਕਿੱਥੇ ਲੈ ਕੇ ਗਏ ਸੀ, ਕਿਉਂ ਲੈ ਕੇ ਗਏ ਸੀ, ਕਾਹਤੇ ਲੈ ਕੇ ਗਿਆ ਸੀਗਾ, ਕਿੱਥੇ ਕੀ ਕੰਮ ਗਿਆ ਸੀ, ਕੌਣ ਕੌਣ ਮਿਲਿਆ, ਨਥਿੰਗ। ਵੀ ਕਿੱਥੇ ਗਏ ਹੋ ਜੀ, ਜਾਂ ਤੁਹਾਡੀ ਗੈਲਰੀ ਕੌਣ ਲੈ ਗਿਆ ਤੇ ਇਹਦਾ ਖਰਚਾ ਕਿੰਨਾ। ਤੇ ਮਹਾਰਾਜ ਇਹ ਤਾਂ ਹਰ ਬੰਦੇ ਦਾ ਹੱਕ ਹੈ। ਸੋ ਇਸ ਕਰਕੇ ਕੋਈ ਚੱਕਰ ਨਹੀਂ। ਇਹ ਮੈਡਲ ਸਾਡੇ ਭਰਾਵਾਂ, ਇਹ ਪਰਚੇ ਇਹਨਾਂ ਤੇ ਨਹੀਂਗੇ, ਇਹ ਪਰਚੇ ਸਾਡੇ ਤੇ ਵੀ ਨਾਲ ਆ। ਇਹ ਜੇ ਇਹਨਾਂ ਦੇ ਜਿਹੜੇ ਮੈਡਲ ਆ, ਉਹ ਇਹਨਾਂ ਦੇ ਪਰਚੇ ਸਾਨੂੰ ਮੈਡਲ ਬਣ ਕੇ ਲੋਕ ਸਾਨੂੰ ਆਪਣੇ ਸਾਰੇ ਜਿਹੜੇ ਬੰਦੇ ਅੱਜ ਉਰੇ ਆਏ ਨੇ ਉਹਨਾਂ ਸਾਰਿਆਂ ਨੂੰ ਲੋਕ ਪਿਆਰ ਸਤਿਕਾਰ ਦੇਣਗੇ, ਕਿਉਂਕਿ ਆਪਾਂ ਸਾਰੇ ਲੋਕਾਂ ਦੀ ਆਵਾਜ਼ ਚੁੱਕਦੇ ਆ, ਆਪਾਂ ਲੋਕਾਂ ਦਾ ਦਰਦ ਮਹਿਸੂਸ ਕਰਦੇ ਹਾਂ।
ਜੀ। ਪਿੰਡ ਭਾਗ, ਹਲਕਾ ਸਾਹਨੇਵਾਲ ਦੇ ਤੇ ਨਾਂ ਦੇ ਪਿੰਡ ਭਾਗਪੁਰ ਤੋਂ ਸਰਪੰਚ ਗਗਨਦੀਪ ਸਿੰਘ ਢਿੱਲੋਂ ਹੋਣੀ, ਜਿਨ੍ਹਾਂ ਦੇ ਆਪਣੀ ਗੱਲਬਾਤ ਰੱਖੀ ਆ, ਬਠਿੰਡਾ ਡੀਸੀ ਦਫ਼ਤਰ ਦੇ ਬਾਹਰ ਜੋ ਪੱਤਰਕਾਰਾਂ ਦੀ ਹਮਾਇਤ ਕਰਨ ਲਈ ਪਹੁੰਚੇ ਨੇ। ਸੋ ਇਸ